ਮੈਂ ਸਰਪੰਚ ਹੀ ਬੋਲਣ ਥੀਏਟਰ ਕੇ।
ਹਾਂ, ਨਹੀਂ ਨਹੀਂ, ਸ਼ੁਭਕਰਨ ਭਰਾ ਬੋਲਦਾ।
ਹਾਂਜੀ ਹਾਂਜੀ।
ਅੱਛਾ ਅੱਛਾ ਅੱਛਾ, ਥੀਏਟਰ ਕਹਿੰਦਾ ਬੋਲਦਾ ਸ਼ੁਭਕਰਨ ਭਰਾ। ਵੀ ਮੇਰੇ ਕੋਲ
ਆਹ ਤੁਸੀਂ ਇਹਨਾਂ ਨਾਲ ਗੱਲ ਕਰੋ, ਮੇਰਾ ਵੀਰ ਖਾਸਾ ਵਾਲੇ ਆਏ ਨੇ ਮੇਰੇ ਕੋਲ।
ਨਹੀਂ ਖਾਸਾ ਵਾਲੇ ਤਾਂ ਆਏ ਨਾ ਭਰਾ, ਮੇਰੀ ਗੱਲ ਸਰਪੰਚਾਂ ਨੂੰ ਮੈਨੂੰ ਪਤਾ ਨਹੀਂ ਤੂੰ ਆ ਨਾ ਭਲਾ।
ਹਾਂ।
ਤੂੰ ਠੇਠਰ ਕੇ ਪਿੰਡ ਦਾ ਸਰਪੰਚ ਆ ਮੌਜੂਦਾ ਯਾਰ, ਇਹਨਾਂ ਨੇ ਮੇਰੇ ਕਲੰਕ ਲਾਉਣ ਵਾਲਾ ਤਾਂ ਕੋਈ ਕੰਮ ਛੱਡਿਆ ਨਹੀਂ ਇਹਨਾਂ ਦੇ ਸਿਰ ਤੇ।
ਹਾਂਜੀ। ਤੇ ਮਹਾਰਾਜ ਉਹਨਾਂ ਦੇ ਕਲੰਕ ਤੇ ਉਹਨਾਂ ਲਾਇਆ ਤੇ ਆਪਾਂ ਕੋਈ ਕਸਰ ਥੋੜੀ ਛੱਡੀ ਤੁਹਾਡੇ ਨਾਲ। ਇਹ ਮਹਾਰਾਜ ਉਹਨਾਂ ਚਟਾਨ ਵਾਂਗੂ ਫੜ ਕੇ ਖਲੋਤੇ ਤੁਹਾਡੇ ਨਾਲ।
ਨਹੀਂ, ਪਿੰਦੂ ਹੋ ਗਿਆ, ਟੀਟੂ ਹੋ- ਹਾਂਜੀ ਹਾਂਜੀ।
ਉਹਦਾ ਟੀਟਾ ਵਾ ਨਾ, ਟੀਟਾ।
ਉਹ ਮੈਨੂੰ ਪਤਾ ਹੈਗਾ ਜਿਹਨਾਂ ਨੂੰ ਪੰਦਰਾਂ ਅਠਾਰਾਂ ਲੱਖ ਰੁਪਇਆ ਇਕੱਠਾ ਹੋਇਆ।
ਤੇ ਜਿਹੜਾ ਪਿੰਦੂ ਆ ਨਾ, ਪਿੰਦੂ ਜਿਹੜਾ ਪਿੰਦੂ ਹੋਣੀ ਆ, ਉਹਨਾਂ ਦੀ ਤੇ ਆਲੇ ਵਲੇਟ ਆ ਸਾਡੇ ਪਿੰਡ 'ਚ।
ਨਹੀਂ ਨਹੀਂ ਭਾਜੀ।
ਉਹਨਾਂ ਦਾ ਕੰਮ ਹੀ ਉਹ ਆ, ਹੇਰਾ ਫੇਰੀਆਂ, ਮੈਂ ਠੱਗੀਆਂ ਮਾਰਨੀਆਂ, ਵਲੇਟ ਮਾਰਨਾ।
ਹਾਂਜੀ।
ਉਹਨਾਂ ਦੀ ਅੱਲ ਵਲੇਟ ਆ ਸਾਡੇ ਪਿੰਡ 'ਚ ਕਿ ਵਲੇਟ ਮਾਰਦੇ ਹਰ ਚੀਜ਼ ਨੂੰ।
ਇਹ ਆ ਟੀਟੂ ਕੇ?
ਨਾ, ਪਿੰਦੂ ਕੀ।
ਅੱਛਾ, ਪਿੰਦੂ ਕੇ।
ਪਿੰਦੂ ਕੀ ਆਲੀ ਵਲੇਟ ਆ।
ਤੇ ਮੈਂ ਉਹੀ ਗੱਲ ਕਹਿਣਾ ਭਰਾ ਮੇਰੇ, ਚਲੋ ਮੇਰੀ ਵੀਰ ਮੇਰੇ, ਅੱਜ ਇਹਨਾਂ ਨੂੰ ਪੰਦਰਾਂ ਵੀਹ ਲੱਖ ਰੁਪਇਆ ਇਕੱਠਾ ਹੋਇਆ ਨਾ ਪਿੰਡ 'ਚ ਇਹਨਾਂ ਨੂੰ।
ਹੋਇਆ ਜੀ ਹੋਇਆ।
ਕਿ- ਕਿੰਨੇ ਤੋਂ ਪੰਦਰਾਂ ਲੱਖ, ਘੱਟੋ ਘੱਟ ਪੰਦਰਾਂ ਲੱਖ ਇਕੱਠਾ ਹੋਇਆ।
ਹਾਂ।
ਤੇ ਇਹਨਾਂ ਨੂੰ ਇਹ ਸੀ ਬਿੱਲਾ ਜਾਵੇ ਤੇ ਅਸੀਂ ਰੁਪਈਏ ਖਾਈਏ, ਤੇ ਮੈਂ ਖਾਣ ਦੇਣੀ ਨਹੀਂ ਸੀ।
ਉਹ ਕਾਰਨ ਇਹ ਸੀ ਨਾ ਕਿ ਬਿੱਲਾ ਜਾਵੇ ਤੇ ਅਸੀਂ ਖਾਈਏ।
ਹਾਂਜੀ।
ਇਹਨਾਂ ਨੇ ਇਹਨਾਂ ਦੀ ਮੈਂ ਪਰਸੋਂ ਮੈਸੇ ਕੋਲ ਇਹਨਾਂ ਦੁਆਲੇ ਆਇਆ, ਇਹਨਾਂ ਤੇਲ ਨਹੀਂ ਪਾ ਕੇ ਦਿੱਤਾ। ਦੋ ਟਰੈਕਟਰ ਤੇਲ ਮੰਗਦੇ ਸਨ ਇਹਨਾਂ ਤੋਂ ਤੇ ਮੈਂ ਧੱਕੇ ਨਾਲ ਪਾ ਕੇ ਦਿੱਤਾ। ਮੈਂ ਕਹਿੰਦੇ ਸਾਡੇ ਕੋਲ ਤੇਲ ਨਹੀਂ, ਜਿੰਨੇ ਹੋਣਾ ਆਪਣੇ ਇੱਕ ਤੇਲ ਤੇ ਆਵੇ। ਤੇ ਮੈਂ ਕਿਹਾ ਭੈਣੀ ਉਹਨੂੰ ਤੇਲ ਲੈਣ ਦੇ ਜਿਹੜਾ ਲੋਕਾਂ ਕੋਲ ਲੈਣ ਦੇ ਜੇ ਹਜ਼ਾਰਾਂ ਲੀਟਰ, ਕੋਈ ਕੋਈ ਡੇਢ ਲੱਖ ਦਾ ਦੇ ਜਾਂਦਾ, ਕੋਈ ਦੋ ਲੱਖ ਦਾ ਦੇ ਜਾਂਦਾ, ਕੋਈ ਪੈਸੇ ਦੇ ਜਾਂਦਾ।
ਫਿਰ ਉਹੀ ਉਹੀ ਤਾਂ ਗੱਲ ਆ ਬਾਈ, ਪਿੰਡ ਦਾ ਸਰਪੰਚ ਬੰਦਾ ਹੋ ਕੇ ਤੂੰ ਮੇਰਾ ਭਰਾ, ਤੂੰ ਮੇਰਾ ਭਰਾ ਵਾ, ਜੇ ਇਹ ਗੱਲਾਂ ਕਹੀ ਜਾਂਦਾ ਫਿਰ ਉਹੀ ਗੱਲ ਆ ਨਾ।
ਆਨੇ
ਚੱਲ ਮੇਰੀ ਕਰਾ ਵੀਰ ਇਹਨਾਂ ਨਾਲ ਗੱਲ, ਦੂਜੇ ਭਰਾਵਾਂ ਨਾਲ ਕਰਾ।
ਆਹ ਕਾਸਾ ਦੇ ਮੇਰਾ ਵੀਰ, ਇਹਨਾਂ ਨਾਲ ਕਰੋ ਗੱਲ ਮੜ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਆ ਜੀ ਸ਼ੋਭਾ ਆਪਣਾ ਜੀ?
ਮੇਰਾ ਨਾਮ ਵੀਰ ਜੀ ਰੋਬਨ ਸਿੰਘ ਹੈ ਜੀ।
ਅੱਛਾ ਜੀ, ਹਾਂਜੀ ਬਾਈ ਜੀ, ਆਪਾਂ ਇੱਥੇ ਲੋਕਲ ਹੀ ਇੱਥੋਂ ਆ ਕਿ ਬਾਹਰੋਂ ਆਏ ਆ?
ਲੋਕਲ, ਹਾਂਜੀ ਲੋਕਲ ਹੀ ਵੀਰ ਜੀ, ਮੈਂ ਬਾਹਰੋਂ ਆਇਆ ਹਾਲੈਂਡ ਤੋਂ ਵੈਸੇ,
ਅੱਛਾ ਅੱਛਾ ਜੀ।
ਤੇ ਨਾਲ ਆਏ ਵੀਰ ਹੋਰ ਸੰਸਥਾ ਵੀ ਅਹ, ਸਾਡੇ ਨਾਲ ਸੇਵਾ ਕਰ ਰਹੀ ਯੂਕੇ ਤੋਂ ਵੀ।
ਅੱਛਾ ਅੱਛਾ ਜੀ।
ਤੇ ਅਸੀਂ ਤੁਹਾਨੂੰ ਉਦੋਂ ਮਿਲੇ ਆ ਸ਼ੁਭ ਵੀਰ ਦੇ ਨਾਲ ਦਰਬਾਰ ਸਾਹਿਬ ਹੀ, ਤੇ ਜਦੋਂ ਸਰੋਪਾ ਉਹ ਮਿਲਿਆ ਸੀ ਤੁਹਾਨੂੰ, ਉਦੋਂ ਅਸੀਂ ਦੋ ਮਿੰਟ ਪਹਿਲਾਂ ਤੁਹਾਨੂੰ ਇਹ ਗੱਲ ਕਹੀ ਵੀ ਵੀਰ ਜੀ ਅਸੀਂ ਖਾਸਾਂ ਪਿੰਡ ਤੋਂ ਆਏ ਆ, ਤੇ ਜਿਹੜੇ ਪਿੰਡ ਦੇ ਬੰਦੇ ਆ ਉਹ ਬਦਨਾਮੀ ਤੇ ਕਰ ਰਹੇ ਆ, ਪਰ ਪਿੰਡ ਸਾਰੇ ਦੀ ਬਦਨਾਮੀ ਹੋ ਰਹੀ ਹੈ।
ਹਾਂਜੀ ਹਾਂਜੀ ਵੀਰ ਜੀ। ਹਾਂਜੀ
ਤੇ ਸਾਡੀ ਬੇਨਤੀ ਇਹੋ ਹੀ ਉਦਣ ਵੀ ਇਹੋ ਹੀ ਤੇ ਅੱਜ ਵੀ ਇਹੋ ਹੀ ਵੀ ਬੰਦਿਆਂ ਦਾ ਨਾਮ ਮੈਂਸ਼ਨ ਕੀਤਾ ਜਾਵੇ।
ਹਾਂਜੀ। ਨਹੀਂ ਵੀਰ, ਮੈਂ ਦੇਖ ਮੈਂ ਨਾ ਮੈਂਸ਼ਨ ਕਰ ਦੂੰ ਯਾਰ, ਕੋਈ ਸੋਨੂੰ ਵੱਡੀ ਗੱਲ ਆ ਨਾ ਜਿਹੜੀ ਵੀ ਸਾਰੇ ਬੰਦੇ ਮਾੜੇ ਨਹੀਂ ਹੁੰਦੇ, ਇੱਕ ਅੱਧਾ ਬੰਦਾ ਮਾੜਾ ਹੁੰਦਾ।
ਖਾਸ
ਮੈਂ ਕਿਹਾ ਬਾਈ, ਮੈਂ ਕਿਹਾ ਨਾ ਵੀ ਤਿੰਨ ਹਜ਼ਾਰ ਬੰਦੇ ਮੈਨੂੰ ਬਹੁਤ ਆਦਰ ਮਾਣ ਦਿੱਤਾ, ਮੈਂ ਕਿਵੇਂ ਸਰਪੰਚ ਭਰਾ ਨੂੰ ਕਹਿੰਦਾ ਵੀ ਮੈਨੂੰ ਆਦਰ ਮਾਣ ਨਹੀਂ ਦਿੱਤਾ ਇਹਨੇ।
ਹਾਂਜੀ ਹਾਂਜੀ ਹਾਂਜੀ, ਪੱਕੀ ਗੱਲ ਹੈ ਵੀਰ ਜੀ ਇਹ। ਹਾਂਜੀ, ਨਹੀਂ ਨਹੀਂ, ਇਹ ਸਰਪੰਚ ਹੋਣੀ ਅੱਜ ਦੇ ਨਹੀਂ, ਇਹਨਾਂ ਦਾ ਪਹਿਲੇ ਦਿਨ ਤੋਂ ਹੀ ਆਦਰ ਮਾਣ ਇੱਥੇ ਇਲਾਕੇ 'ਚ ਹੀ, ਹਲਕੇ 'ਚ ਹੀ ਹੈਗਾ, ਜਥੇਦਾਰ ਪਰਿਵਾਰ ਦੇ ਨਾਲ ਇਹ ਨਵਾਜੇ ਜਾਂਦੇ ਲੈ। ਵੀਰ ਜੀ ਇਦਾਂ ਵਾ, ਮੈਂ ਤੁਹਾਨੂੰ ਇੱਕ ਸੱਚੀ ਗੱਲ ਦੱਸਣਾ ਵੀ ਹੁਣ ਗਰਾਊਂਡ ਦਾ ਆ ਇਦਾਂ, ਤੁਸੀਂ ਉੱਥੇ ਦਰਬਾਰ ਸਾਹਿਬ ਗਏ, ਠੀਕ ਹੈ, ਚਾਰ ਪੰਜ ਪਿੰਡ ਦੀਆਂ ਪੰਚਾਇਤਾਂ ਇਕੱਠੀਆਂ ਹੋਈਆਂ, ਹਰੇਕ ਬੰਦੇ ਦੇ ਮੂੰਹ ਤੇ ਇਹੋ ਹੀ ਗੱਲ ਆ ਕਿ ਜਿਹੜਾ ਉਹ ਬੰਦਾ ਆਇਆ ਸੀ ਨਾ, ਉਹ ਸਾਡੀ ਹਮਦਰਦੀ ਵਾਸਤੇ ਆਇਆ ਸੀ, ਸਾਡਾ ਦਰਦ ਵੇਖ ਕੇ ਇੱਥੇ ਪਹੁੰਚਾ ਸੀ।
ਹਾਂਜੀ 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 ਹਾਂਜੀ। ਨਾ ਮੈਂ ਦਰਦ ਦੇਖ ਕੇ ਆਇਆ ਬਾਈ ਮੈਂ।
ਤੇ ਬਿਲਕੁਲ ਬਿਲਕੁਲ ਬਾਈ, ਇਹ ਤੁਸੀਂ ਮੰਨੋ ਗਰਾਊਂਡ ਲੈਵਲ ਤੇ ਇਹੋ ਹੀ ਗੱਲ ਹੋ ਰਹੀ ਆ ਵੀ ਬੰਦਾ ਦਰਦ ਵੇਖ ਕੇ ਆਇਆ ਸੀ।
ਹਾਂਜੀ ਹਾਂਜੀ।
ਇਹਨਾਂ ਬੰਦਿਆਂ ਦਾ ਹੀ ਕਸੂਰ ਨਿਕਲਣ ਡਿਆ ਵੀ ਤੁਹਾਡੇ ਘਰ ਆਇਆ ਹੋਏ ਕੋਈ, ਤੁਹਾਡਾ ਘਰ ਢੱਠਾ ਤੇ ਤੁਹਾਡਾ ਘਰ ਪਵਾਉਣ ਆਇਆ ਤੇ ਤੁਸੀਂ ਉਹਦੇ ਗਲ ਪੈਣ ਡੇ।
ਲਾਹਨਤਾਂ ਪੈਣ ਡੀਆਂ ਇਹਨਾਂ ਨੂੰ ਛਿੱਤਰਾਂ ਦੇ ਨਾਲ। ਨਹੀਂ ਬਾਈ, ਕੋਈ ਬੇਇੱਜ਼ਤੀ ਨਹੀਂ ਹੋਈ, ਤੁਹਾਨੂੰ ਮੈਂ ਸੱਚੀ ਗੱਲ ਦੱਸਾਂ ਬਾਈ ਜੀ, ਤੁਸੀਂ ਮੰਨੋ ਗੱਲ ਨੂੰ, ਤੁਸੀਂ ਇਹ ਗੱਲ ਨੂੰ ਨਾ ਲੈ ਕੇ ਚੱਲੋ, ਕਿਉਂਕਿ ਤੁਸੀਂ ਮਨੁੱਖਤਾ ਦੀ ਹੈਲਪ ਵਾਸਤੇ ਆਏ, ਮਨੁੱਖਤਾ ਦੇਖਦੀ ਆ।
ਹਾਂਜੀ। ਹਾਂਜੀ। ਮੈਂ ਤਾਂ ਬਈ ਅੱਜ ਵੀ ਕਰਦਾ ਯਾਰ, ਆਪਾਂ ਤਾਂ ਕਹਿੰਦੀ ਨਹੀਂ ਵੀ ਆਪਾਂ।
ਬਾਈ ਜੀ, ਤੁਸੀਂ ਜਿਹੜੀ ਜਿਹੜੀ ਸੇਵਾ ਲੈ ਕੇ ਆਏ ਨਾ ਵੀਰ ਜੀ, ਉਹ ਤੁਹਾਨੂੰ ਸਾਰੀ ਦੁਨੀਆ ਹੀ ਸ਼ਲਾਘਾ ਕਰੂਗੀ। ਜਿਹੜੇ ਇਹੋ ਜਿਹੇ ਹੁੰਦੇ ਆ ਨਾ ਡੰਡੀ ਚੁੱਕ ਆ ਝੋਲਾ ਚੁੱਕ, ਜਿਹੜੇ ਵੀ ਲੈ ਕੇ ਠੱਗੀਆਂ ਮਾਰ ਲਈਏ, ਇਧਰੋਂ ਉਹ ਮਾਰ ਲਈਏ, ਇਹ ਸਾਡੇ ਪਿੰਡ 'ਚ ਇਹਨਾਂ ਦਾ ਕੰਮ ਹੀ ਇਹ ਆ। ਹੁਣ ਇਸ ਵੇਲੇ ਹਾਲਾਤ ਇਹ ਨੇ ਵੀ ਘੱਟੋ ਘੱਟ ਬਹੁਤੇ ਨਹੀਂ ਤੇ ਇਹਨਾਂ ਦੇ ਬੂਹੇ ਗਾੜੀ ਵੀਹ ਡਰਮ ਪਏ ਨੇ।
ਹਾਂਜੀ। ਇਹ ਕਿਹਦੇ ਕਿਹਦੇ ਪਏ ਬਈ?
ਟੀਟੇ ਦੇ ਟੀਟੇ ਦੇ ਬੂਹੇ ਗਾੜੀ, ਜਗਜੀਤ ਤੇ ਟੀਟੇ ਦੇ ਬੂਹੇ ਗਾੜੀ,
ਇਹ ਖਾਸਾ ਦੇ, ਇਹਦੇ ਇੱਕ ਪਿੰਦੂ ਦੇ ਤੇ ਟੀਟੇ ਦੇ।
ਪਿੰਦੂ ਪਿੰਦੂ ਤੇ ਟੀਟਾ ਤੇ ਜਗਜੀਤ, ਇਹਨਾਂ ਸਾਡੇ ਪਿੰਡ ਖਾਸਾਂ ਵਾਲੇ ਟੀਟੇ ਦੇ ਬੂਹੇ ਗਾੜੀ, ਜਗਜੀਤ ਦੇ ਬੂਹੇ ਗਾੜੀ ਵੀਹ ਡਰਮ ਤੇਲ ਦੇ ਪਏ ਨੇ। ਤੇ ਉੱਥੇ ਲੋਕਾਂ ਨੂੰ ਪਤਾ ਕੀ ਕਹਿਣ ਡਏ ਨੇ?
ਹਾਂਜੀ।
ਸੁੱਖੀ ਰੰਧਾਵੇ ਕੋਲ ਟਰੈਕਟਰ ਮੰਗਾਉਣ ਡਏ ਨੇ। ਉਹ ਪਾੜਾ ਜਿਹੜਾ ਆਪਣਾ ਲੀਡਰ ਆ ਐਮ ਐਲ ਏ ਗੁਰਦਾਸਪੁਰ ਤੋਂ, ਉਹ ਕਾਂਗਰਸੀ ਲੀਡਰ ਵੀਹ ਵੀਹ ਟਰੈਕਟਰ ਘੱਲਣ ਡਏ ਡੀਜ਼ਲ ਪਵਾ ਕੇ।
ਹਾਂਜੀ। ਅੱਛਾ ਜੀ।
ਤੇ ਇਹ ਉਹਨਾਂ ਦੀ ਹੁਣ ਉਹਨਾਂ ਦੀ ਚੌਧਰ ਵਿਖਾਉਣ ਡੇ ਵੀ ਸੁੱਖੀ ਰੰਧਾਵਾ ਸਾਰਾ ਬੰਨ ਬੰਨਣ ਡਿਆ, ਪਾੜਾ ਬੰਨਣ ਡਿਆ ਤੇ ਡੀਜ਼ਲ ਆਪਣੇ ਕੋਲੋਂ ਪਵਾ ਕੇ ਲਿਆਉਂਦੇ।
ਅੱਛਾ ਜੀ।
ਤੇ ਜਿਹੜਾ ਸੰਗਤ ਦਾ ਡੀਜ਼ਲ ਹੈ ਨਾ, ਉਹ ਇਹਨਾਂ ਦੇ ਘਰਾਂ 'ਚ ਪਿਆ, ਇਹਨਾਂ ਦੇ ਕੋਠੀਆਂ ਦੇ ਗਾੜੀ ਵੀਹ ਡਰਮ ਪਏ ਨੇ ਘੱਟੋ ਘੱਟ। ਹੁਣ ਵੀ ਕੱਲ ਪਰਸੋਂ ਦੇ ਅਸੀਂ ਵੇਖਣ ਡਏ ਆ, ਤਾਂ ਅਸੀਂ ਤੁਹਾਨੂੰ ਇਹ ਗੱਲ ਕਹੀ ਸੀ ਵੀ ਤੁਹਾਡਾ ਇੱਕ ਵੱਡਾ ਪਲੇਟਫਾਰਮ ਆ, ਤੁਸੀਂ ਇੱਥੋਂ ਕਰਕੇ ਗਏ ਸੇਵਾ ਇੰਨੀ ਵੱਡੇ ਪੱਧਰ ਤੇ, ਤੇ ਤੁਸੀਂ ਅੱਕ ਕੇ ਇਹਨਾਂ ਬੰਦਿਆਂ ਤੋਂ ਤੁਸੀਂ ਸੇਵਾ ਛੱਡ ਕੇ ਗਏ।
ਮੈਂ ਹਾਂਜੀ।
ਮੈਂ ਤੁਹਾਨੂੰ ਦੋ ਦਿਨ ਮਿਲਦਾ ਰਿਹਾ ਦਰਬਾਰ ਸਾਹਿਬ, ਪਰ ਇਹ ਵੀ ਭੀੜ ਜ਼ਿਆਦਾ ਹੋਣ ਕਰਕੇ ਆਪਣੀ ਜ਼ਿਆਦਾ ਲੰਮੇ ਟਾਈਮ ਤੇ ਗੱਲ ਨਹੀਂ ਹੋਈ। ਤੇ ਸਰਪੰਚ ਸਾਹਿਬ ਨੂੰ ਮੈਂ ਇਹੋ ਬੇਨਤੀ ਕਰਨ ਆਇਆ ਹਾਂ ਵੀ ਇੱਕ ਵਾਰੀ ਆਪਾਂ ਬੰਦਿਆਂ ਨੂੰ ਮੈਂਸ਼ਨ ਕਰੀਏ ਗਾਂਹ ਵਾਸਤੇ। ਲੋਕ ਜਿਹੜੇ ਵੱਡੇ ਪੱਧਰ ਤੇ ਸੇਵਾ ਘੱਲਣ ਡੇ ਆ ਨਾ, ਉਹ ਤੁਹਾਡੀ ਵੀਡੀਓ ਵੇਖ ਕੇ ਸ਼ਾਇਦ ਇਹਨਾਂ ਬੰਦਿਆਂ ਨੂੰ ਨਾ ਹੱਥ ਫੜਾਉਣ, ਕਿਉਂਕਿ ਇਹਨਾਂ ਨੇ ਉਨੀ ਜ਼ਮੀਨ ਨਹੀਂ ਜਿੰਨਾ ਰੁਪਈਆ ਇਕੱਠਾ ਕਰ ਲਿਆ।
ਹਾਂਜੀ। ਉਹ ਤਾਂ ਕਰ ਹੀ ਲਿਆ ਬਾਈ, ਫਿਰ ਇਸੇ ਗੱਲ ਦਾ ਤਾਂ ਰੌਲਾ ਸੀ, ਤਾਂ ਹੀ ਤਾਂ ਮੈਨੂੰ ਬਦਨਾਮੀ ਦਿੰਦੇ ਸੀ।
ਬਿਲਕੁਲ ਇਸੇ ਇਸੇ ਕਰਕੇ ਅਸੀਂ ਚਾਹੁੰਦੇ ਆ ਵੀ ਚਲੋ ਤੁਸੀਂ ਇੱਕ ਵਾਰੀ ਜਿੱਦਾਂ ਹੁਣ ਇੱਕ ਪ੍ਰੋਪਰ ਮੈਂਸ਼ਨ ਕਰੋ ਵੀ ਇਹਨਾਂ ਬੰਦਿਆਂ ਤੋਂ ਬਚੋ। ਇਹ ਅਸੀਂ ਇਲਾਕਾ ਜੇ ਤੁਸੀਂ ਕਹੋਗੇ ਤੇ ਬੇਸ਼ੱਕ ਤੁਸੀਂ ਤੁਹਾਡੇ ਕੋਲ ਅਸੀਂ ਆ ਜਾਂਗੇ ਜਾਂ ਤੁਸੀਂ ਸਾਡੇ ਕੋਲ ਇੱਥੇ ਆ ਜਾਓ, ਅਸੀਂ ਤੁਹਾਡੇ ਨਾਲ ਖਲੋ ਕੇ ਵੀਡੀਓ ਬਣਾ ਦਾਂਗੇ।
ਨਹੀਂ ਦੇਖ ਵੀਰ, ਮੈਂ ਇੱਥੇ ਤਾਂ ਨਹੀਂ ਆਉਂਦਾ ਹੈਗਾ।
ਤੁਸੀਂ ਦੱਸੋ, ਮੇਰੀ ਪਰਸੋਂ ਦੀ ਫਲੈਟ ਹੈ ਐਤਵਾਰ ਦੀ, ਸਵੇਰੇ ਆ ਜਾਈਏ ਤੁਹਾਡੇ ਕੋਲ?
ਸਵੇਰੇ ਆ ਜਾਓ ਬਾਈ, ਆ ਜਾਓ, ਆ ਜਾਓ।
ਹੈਂ,
ਮੈਂ ਤੁਹਾਨੂੰ ਮੰਨ ਕੇ ਚੱਲ ਵੀ ਰਾਤ ਨੂੰ ਬਾਈ ਨੂੰ ਨੌ ਵਜੇ ਦੱਸ ਦੂੰਗਾ ਮੈਂ।
ਕਹਿੰਦਾ ਵੀ ਆ ਜਾਓ, ਪਿੰਡ ਦੇ ਬੰਦੇ ਵੀ ਮੇਰੇ ਨਾਲ ਕੋਈ ਥੋੜੇ ਬਹੁਤੇ ਖਲੋ, ਕੋਈ ਬੰਦੇ ਨੇ ਸਾਡੇ ਨਾਲ ਮਦਦ ਕੀਤੀ ਹੈ। ਜੇ ਤੁਸੀਂ ਕਹਿੰਦੇ ਨਹੀਂ ਬਾਈ ਜੀ, ਮੇਰੀ ਗੱਲ ਸੁਣੋ, ਬੰਦੇ ਇੱਕ ਨਹੀਂ ਆ, ਬੰਦੇ ਅਨੇਕਾਂ ਹੀ ਨੇ ਇੱਥੇ ਪਿੰਡਾਂ ਵਾਲੇ ਜਿੰਨੇ ਵੀ ਉਦਣ ਇਕੱਠੇ ਹੋਏ ਸੀ ਜਦੋਂ ਫੈਸਲਾ ਹੋਇਆ ਗੁਰੂ ਦਰਬਾਰ ਸਾਹਿਬ, ਉਹ ਬੰਦੇ ਸਾਰੇ ਤੁਹਾਡੇ ਹੱਕ ਦੀ ਗੱਲ ਕਰਕੇ ਗਏ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹਨਾਂ ਦੀ ਜਿੰਨੀ ਥੂ ਥੂ ਹੋਈ ਹੈ ਨਾ, ਅਸੀਂ ਤੇ ਭਰਾ ਤੁਹਾਡਾ ਦੇਣ ਨਹੀਂ ਦੇ ਸਕਦੇ ਜਿਹੜਾ ਤੁਸੀਂ ਸਾਡੇ ਇਲਾਕੇ ਤੇ ਆਣ ਕੇ ਮਦਦ ਕਰਦੇ।
ਹਾਂਜੀ। ਨਹੀਂ ਵੀਰ ਮੇਰਾ, ਮੈਂ ਨੌ ਵਜੇ ਸਰਪੰਚ ਨੂੰ ਮੈਸੇਜ ਛੱਡ ਦੂੰਗਾ ਵੀ ਜੈਸ ਨੂੰ ਉਹਦਾ ਹਨਾ, ਕਈ ਵਾਰੀ ਮੇਰਾ ਗੇੜਾ ਵੱਜੇ ਤਾਂ ਮੈਂ ਆ ਜਾਊਂਗਾ, ਨਹੀਂ ਨਹੀਂ ਤੁਸੀਂ ਵੀਰ ਅੱਧ ਵਿਚਾਲੇ ਮਿਲ ਲਾਂਗੇ ਆਪਾਂ।
ਹਾਂਜੀ ਠੀਕ ਬਾਈ, ਮੇਰੀ ਪਰਸੋਂ ਨੂੰ ਫਲੈਟ ਹੈ, ਮੈਂ ਚੱਲ ਜਾਣਾ ਹੁਣ ਐਡਵਾਂਸ।
ਮੈਂ ਤੈਨੂੰ ਐਂ ਕਹਿਣਾ ਭਰਾ ਮੇਰੇ, ਅੱਧ ਵਿਚਾਲੇ ਮਿਲ ਲਾਂਗੇ। ਮੈਂ ਤੜਕੇ ਸਰਪੰਚ ਨੂੰ ਰਾਤ ਨੂੰ ਦੱਸ ਦੂੰਗਾ, ਤੁਸੀਂ ਮੈਨੂੰ ਮੈਸੇਜ ਕਰ ਦਿਓ ਆਪਣੇ ਨੰਬਰ ਤੇ, ਮੈਂ ਦੱਸ ਦੂੰਗਾ।
ਠੀਕ ਹੈ ਬਾਈ, ਹੋਰ ਠੀਕ ਆ।
ਹਾਂ, ਤੁਸੀਂ ਸਲਾਹ ਕਰਕੇ ਬਾਈ ਮੈਨੂੰ ਦੱਸ ਦਿਓ।
ਤੁਹਾਨੂੰ ਬਿਲ- ਬਿਲਕੁਲ ਬਾਈ ਜੀ, ਬਿਲਕੁਲ ਠੀਕ ਆ।
ਹਾਂ।
ਅਸੀਂ ਅਸੀਂ ਤੁਹਾਨੂੰ ਇਹਨਾਂ ਦੇ ਨਾਮ ਹੀ ਮੈਂਸ਼ਨ ਕਰ ਦਿਆਂਗੇ, ਆ ਸਰਪੰਚ ਸਾਹਿਬ ਤੁਹਾਨੂੰ ਨਾਮ ਹੀ ਮੈਂਸ਼ਨ ਕਰ ਦੇਣਗੇ ਬਾਈ।
ਨਹੀਂ ਨਹੀਂ ਤੇ ਤੁਹਾਨੂੰ ਪਤਾ ਵੀ ਇਹ ਝੂਠੇ ਆ, ਅੱਜ ਇਹਨਾਂ ਨੇ ਵੀਹ ਲੱਖ ਰੁਪਇਆ ਇਕੱਠਾ ਕਰਿਆ।
ਬਾਈ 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 ਜੀ, ਅਸੀਂ ਤੁਹਾਨੂੰ ਇੱਕ ਵੀਡੀਓ ਵੀ ਭੇਜਦੇ ਆਂ ਵੀ ਆਹ ਵੇਖੋ, ਇਹਨਾਂ ਦੇ ਕੋਠੀ ਦੇ ਗਾੜੀ ਵੀਹ ਡਰਮ ਘੱਟੋ ਘੱਟ ਪਏ ਨੇ ਜਿਹੜੇ ਤੇਲ ਦੇ।
ਭੇਜ ਭੇਜ ਵੀਰ, ਭੇਜ ਭੇਜ ਵੀਰ, ਭੇਜ, ਆਉਣ ਦੇ।
ਭੇਜ ਦਿੰਦੇ ਹਾਂ ਅਸੀਂ ਤੁਹਾਨੂੰ ਇੱਥੇ ਭੇਜ ਦੇਣ ਵਾਲੇ ਨਾਲ।
ਤੇ।